ਸਵਾਗਤ ਹੈ ਜੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ ਚੈਨਲ RH study ਦੇ ਵਿੱਚ। ਆਪਣੀ ਕਲਾਸਾਂ ਸੀ ਜੋ ਹਿਸਟਰੀ ਦੇ ਨਾਲ ਚੱਲ ਰਹੀਆਂ ਸੀ। ਕੱਲ੍ਹ ਆਪਾਂ ਨੇ ਫਸਟ ਕਲਾਸ ਪਾਈ ਸੀ, ਜਿਸ ਦੇ ਵਿੱਚ ਬਾਬਰ ਤੋਂ ਲੈ ਕੇ ਔਰੰਗਜ਼ੇਬ ਤੱਕ ਜਿੰਨੇ ਵੀ ਮੁਗਲ ਸਾਮਰਾਜ ਦੇ ਰਾਜੇ ਹੋਏ ਨੇਗੇ, ਉਹਨਾਂ ਨੇ ਜਿੰਨੀ ਵੀ ਇਤਿਹਾਸ ਦੇ ਵਿੱਚ ਇਮਾਰਤਸਾਜ਼ੀ ਕੀਤੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪੇਂਟਿੰਗ ਜਾਂ ਕੋਈ ਵੀ ਚੀਜ਼ ਬਣਾਈ ਹੈ, ਹਨਾ, ਆਪਾਂ ਉਸੇ ਦੇ ਰਿਲੇਟਡ ਜਿਹੜੀ ਵੀਡੀਓ ਸੀ ਸਟਾਰਟ ਕੀਤੀ ਸੀ। ਕੱਲ੍ਹ ਆਪਣੀ ਫਸਟ ਕਲਾਸ ਸੀ, ਅੱਜ ਦੇਖੋ ਸੈਕੰਡ ਕਲਾਸ। ਕੱਲ੍ਹ ਆਪਾਂ ਸਟਾਰਟ ਕੀਤਾ ਸੀ ਅਕਬਰ ਤੋਂ, ਪਰ ਜਿਹੜੀ ਅੱਜ ਆਪਣੀ ਕਲਾਸ ਹੋਵੇਗੀ ਉਹ ਸਟਾਰਟ ਹੋਵੇਗੀ ਬਾਬਰ ਤੋਂ, ਜੋ ਫਸਟ ਮੁਗਲ ਹੋਇਆ ਬਾਬਰ ਤੋਂ। ਠੀਕ ਹੈ ਜੀ। ਦੇਖੋ, ਪਾਣੀਪਤ ਦੇ ਯੁੱਧ ਤੋਂ ਕਹਿੰਦੇ ਇਸਨੇ ਸ਼ੁਰੂਆਤ ਕੀਤੀ ਸੀ ਬਾਬਰ ਨੇ। ਪਾਣੀਪਤ ਦੇ ਯੁੱਧ ਤੋਂ ਬਾਬਰ ਨੇ ਸ਼ੁਰੂਆਤ ਕੀਤੀ ਸੀਗੀ। ਇਸਨੇ ਪਾਣੀਪਤ ਵਿੱਚ ਕਾਬੁਲ ਬਾਗ ਦੀ ਮਸਜਿਦ ਬਣਵਾਈ ਸੀ। ਪਾਣੀਪਤ ਦੇ ਵਿੱਚ ਇਸਨੇ ਕਾਬੁਲੀ ਬਾਗ ਦੀ ਮਸਜਿਦ ਬਣਵਾਈ ਸੀ। ਤੇ ਦੂਸਰਾ ਨੰਬਰ ਦੇਖੋ, ਰੋਹੇਲਖੰਡ ਦੇ ਸੰਭਲ ਵਿੱਚ ਜਾਮਾ ਮਸਜਿਦ ਵੀ ਬਣਵਾਈ। ਪਾਣੀਪਤ ਦੇ ਵਿੱਚ ਕੀ ਬਣਵਾਇਆ ਸੀ ਇਸਨੇ? ਕਾਬੂਲੀ ਬਾਗ ਦੇ ਵਿੱਚ ਇੱਕ ਮਸਜਿਦ ਬਣਵਾਈ ਸੀ ਤੇ ਰੋਹੇਲਖੰਡ ਦੇ ਸੰਭਲ ਵਿੱਚ ਵੀ ਜਾਮਾ ਮਸਜਿਦ ਬਣਵਾਈ। ਭਾਵ ਕਿ ਜਿਹੜੇ ਬਾਬਰ ਨੇ ਦੋ ਮਸਜਿਦਾਂ ਬਣਵਾਈਆਂ ਸੀ। ਠੀਕ ਹੈ ਜੀ। ਅੱਗੇ ਦੇਖੋ, ਇਸ ਤੋਂ ਇਲਾਵਾ ਬਾਬਰ ਨੂੰ ਬਾਗ ਲਗਵਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ। ਬਾਗ ਲਗਵਾਉਣ ਦਾ ਬਹੁਤ ਹੀ ਜ਼ਿਆਦਾ ਸ਼ੌਂਕ ਸੀ। ਆਗਰੇ ਦੇ ਵਿੱਚ ਬਾਬਰ ਨੇ ਨੂਰੇ ਅਫਗਾਨ, ਆਗਰੇ ਦੇ ਵਿੱਚ ਬਾਬਰ ਨੇ ਨੂਰੇ ਅਫਗਾਨ ਬਾਗ ਲਗਵਾਇਆ, ਜਿਸ ਨੂੰ ਅਗਮ ਬਾਗ ਵੀ ਕਿਹਾ ਜਾਂਦਾ ਹੈ, ਜਿਸ ਨੂੰ ਅਗਮ ਬਾਗ ਵੀ ਕਿਹਾ ਜਾਂਦਾ ਹੈ। ਇਹ ਬਾਗ ਹੈ ਜਿਹੜਾ ਜਾਮੀਅਤ ਪੱਧਤੀ ਉੱਪਰ ਬਣਾਇਆ ਹੋਇਆ ਪਹਿਲਾ ਬਾਗ ਹੈ। ਜਿਹੜਾ ਇਹ ਬਾਗ ਬਣਾਇਆ ਗਿਆ ਸੀਗਾ, ਜਾਮੀਅਤ ਪੱਧਤੀ ਉੱਪਰ ਬਣਾਇਆ ਹੋਇਆ ਪਹਿਲਾ ਬਾਗ ਹੈ। ਤੇ ਜਿਹੜਾ ਇਹਦਾ ਮਕਬਰਾ ਸੀਗਾ ਬਾਬਰ ਦਾ, ਇਹ ਭਾਰਤ ਤੋਂ ਬਾਹਰ ਕਾਬੂਲ ਦੇ ਵਿੱਚ ਹੈ। ਭਾਰਤ ਤੋਂ ਬਾਹਰ ਕਾਬੂਲ ਦੇ ਵਿੱਚ ਹੈ। ਹੁਣ ਦੇਖੋ, ਇੱਥੇ ਨਾ ਇੱਕ ਗੱਲ ਨੋਟ ਕਰਨ ਵਾਲੀ ਹੈ ਕਿ ਜਿੰਨੇ ਵੀ ਬਾਬਰ ਤੋਂ ਲੈ ਕੇ ਔਰੰਗਜ਼ੇਬ ਤੱਕ ਮੁਗਲ ਸਾਮਰਾਜ ਦੇ ਜਿਹੜੇ ਰਾਜੇ ਹੋਏ ਨੇ, ਉਹਨਾਂ ਸਭ ਦੇ ਵਿੱਚੋਂ ਇਮਾਰਤ ਸਾਜੀ ਦਾ ਜਿਹੜਾ ਸਭ ਤੋਂ ਜ਼ਿਆਦਾ ਆਪਾਂ ਕਹਿ ਸਕਦੇ ਹਾਂ, ਜਿਹੜਾ ਜਿਹਦੇ ਸਮੇਂ ਦੇ ਵਿੱਚ ਭਵਨ ਨਿਰਮਾਣ ਕਲਾ ਦਾ ਸਭ ਤੋਂ ਜ਼ਿਆਦਾ ਜਿਹੜਾ ਵਿਸਥਾਰ ਹੋਇਆ ਹੈ ਨਾ, ਉਹ ਹੈ ਸੀ ਸ਼ਾਹਜਹਾਂ ਦੇ ਵੇਲੇ। ਸ਼ਾਹਜਹਾਂ ਨੇ ਸਭ ਤੋਂ ਜ਼ਿਆਦਾ ਕੀ ਕੀਤੀ ਇਮਾਰਤ ਸਾਜੀ ਦੀ, ਇਹਦੇ ਵਿੱਚ ਆਪਣਾ ਹਿੱਸਾ ਪਾਇਆ ਸੀਗਾ। ਠੀਕ ਹੈ। ਉਸ ਤੋਂ ਇਲਾਵਾ ਦੇਖੋ, ਹੁਣ ਆਪਾਂ ਗੱਲ ਕਰਦੇ ਹਾਂ ਹਿਮਾਯੂ ਬਾਰੇ। ਹਿਮਾਯੂ ਜਿਹੜਾ ਸੈਕਿੰਡ ਨੰਬਰ ਤੇ ਆਉਂਦਾ, ਦੀਨ ਪਨਾਹ ਨਗਰ ਵਸਾਇਆ ਸੀ ਹਿਮਾਯੂ ਨੇ। ਅਕਬਰ ਤੇ ਜਿਹੜਾ ਹਿਮਾਯੂ ਨੇ ਇੰਨੇ ਕੋਈ ਜ਼ਿਆਦਾ ਕੰਮ ਨਹੀਂ ਕੀਤੇ ਸੀਗੇ। ਹਿਮਾਯੂ ਨੇ ਦੀਨ ਪਨਾਹ ਨਗਰ ਦੀ ਜਿਹੜੀ ਕਹਿੰਦੇ ਨੇ ਵਸਾਇਆ ਸੀਗਾ 1532 ਤੋਂ 33 ਵਿੱਚ, 1532 ਤੋਂ 33 ਦੇ ਵਿੱਚ ਪੁਰਾਣੇ ਕਿਲੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ।
ਦੇਖੋ, 1532 ਤੋਂ 33 ਦੇ ਵਿੱਚ ਦਿੱਲੀ ਦੇ ਵਿੱਚ ਇਹ ਨਗਰ ਵਸਾਇਆ ਗਿਆ ਸੀ ਤੇ ਇਸੇ ਨਗਰ ਨੂੰ ਅੱਜ ਕੱਲ੍ਹ ਕੀ ਨਾਮ ਦਿੱਤਾ ਜਾਂਦਾ ਹੈਗਾ? ਪੁਰਾਣੇ ਕਿਲੇ ਦਾ ਨਾਮ ਦਿੱਤਾ ਜਾਂਦਾ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ, ਜਿਹੜਾ ਦੀਨ ਏ ਪਨਾਹ ਹੈਗਾ ਨਾ, ਇਹ ਸ਼ੇਰ ਸ਼ਾਹ ਸੂਰੀ ਨੇ ਇੱਕ ਪੁਸਤਕਾਲਿਆ ਬਣਵਾਇਆ ਸੀਗਾ। ਜਦੋਂ ਹੈਗਾ ਸੀ ਨਾ, ਹਿਮਾਯੂ ਨੂੰ ਸ਼ੇਰ ਸ਼ਾਹ ਸੂਰੀ ਵੱਲੋਂ ਹਰਾਇਆ ਗਿਆ ਸੀਗਾ, ਤਾਂ ਉਹਦੇ ਸਾਰੇ ਸਾਮਰਾਜ ਤੇ ਕਿਸ ਨੇ ਅਧਿਕਾਰ ਕਰ ਲਿਆ ਸੀ? ਸ਼ੇਰ ਸ਼ਾਹ ਨੇ। ਤਾਂ ਉਸਨੇ ਕੀ ਕੀਤਾ ਸੀ? ਇਸ ਨੂੰ ਇੱਕ ਪੁਸਤਕਾਲਿਆ ਦਾ ਰੂਪ ਦਿੱਤਾ ਸੀਗਾ। ਠੀਕ ਹੈ। ਪੁਸਤਕਾਲਿਆ ਦਾ ਨਾਮ ਕੀ ਸੀਗਾ ਜਿਹੜਾ ਉਹਨੇ ਦਿੱਤਾ ਸੀ? ਹੁਣ ਜਿਹੜਾ ਕੋਈ ਰਾਜਾ ਕਿਸੇ ਵੀ ਸਾਮਰਾਜ ਨੂੰ ਜਿੱਤੂਗਾ ਤਾਂ ਉਹ ਆਪਣਾ ਹੀ ਨਾਮ ਦੇਊਗਾ ਨਾ। ਤਾਂ ਜਿਹੜਾ ਸ਼ੇਰ ਸ਼ਾਹ ਸੂਰੀ ਸੀ, ਉਸਨੇ ਪੁਸਤਕਾਲੇ ਦਾ ਨਾਮ ਆਪਣੇ ਨਾਮ ਤੇ ਰੱਖ ਲਿਆ ਸੀ। ਕੀ ਨਾਮ ਰੱਖਿਆ ਸੀ? ਸ਼ੇਰ ਮੰਡਲ। ਇੱਥੋਂ ਦੀਆਂ ਕਹਿੰਦੇ ਪੌੜੀਆਂ ਤੇ ਉਹ ਡਿੱਗ ਕੇ ਹੀ ਹਿਮਾਯੂ ਦੀ ਕੀ ਹੋਈ ਸੀ? ਡੈਥ ਹੋਈ ਸੀ। ਕਿਉਂਕਿ ਜਿਹੜਾ ਹਿਮਾਯੂ ਸੀ, ਉਹਨੂੰ ਪੁਸਤਕਾਂ ਜਾਂ ਕਿਤਾਬਾਂ ਪੜ੍ਹਨ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ ਤੇ ਇਸੇ ਪੁਸਤਕਾਲੇ ਦੇ ਵਿੱਚ ਪੜ੍ਹਦੇ ਹੋਏ ਉਸਨੇ ਜਿਹੜਾ ਧਿਆਨ ਨਹੀਂ ਦਿੱਤਾ ਸੀਗਾ ਤੇ ਇਸੇ ਦੀ ਪੌੜੀਆਂ ਤੋਂ ਡਿੱਗ ਕੇ ਉਸਦੀ ਕੀ ਹੋਈ ਸੀ? ਮੌਤ ਹੋ ਗਈ ਸੀ। ਠੀਕ ਹੈ ਜੀ। ਉਸ ਤੋਂ ਇਲਾਵਾ ਜਿਹੜਾ ਇਹਦਾ ਮਕਬਰਾ ਸੀਗਾ, ਇਹ ਲਾਲ ਬਲੂਆ ਪੱਥਰ ਤੋਂ ਬਣਾਇਆ ਹੋਇਆ ਹੈਗਾ। ਜਿਹੜਾ ਇਹਦਾ ਮਕਬਰਾ ਸੀ, ਲਾਲ ਬਲੂਆ ਪੱਥਰ ਤੋਂ ਬਣਾਇਆ ਹੋਇਆ। ਹਿਮਾਯੂ ਦੀ ਪਤਨੀ, ਦੇਖੋ ਇਹ ਨਾ ਮਿਸਪ੍ਰਿੰਟ ਹੈਗਾ, ਹਮੀਦਾ ਬਾਨੋ ਸੀਗੀ। ਹਮੀਦਾ ਬਾਨੋ ਜਿਹਨੇ ਕੀ ਕੀਤਾ ਸੀਗਾ? ਹਿਮਾਯੂ ਦੀ ਪਤਨੀ ਹਮੀਦਾ ਬਾਨੋ ਨੇ ਹਿਮਾਯੂ ਦਾ ਮਕਬਰਾ ਦਿੱਲੀ ਦੇ ਵਿੱਚ ਬਣਾਇਆ ਸੀਗਾ। ਇੱਕ ਹੋਰ ਗੱਲ ਨੋਟ ਕਰਨ ਵਾਲੀ ਹੈ, ਦੇਖੋ ਜਿਹੜੀ ਹਮੀਦਾ ਬਾਨੋ ਹੈ ਨਾ, ਇਹ ਜਦੋਂ ਸ਼ੇਰ ਸ਼ਾਹ ਸੂਰੀ ਵੱਲੋਂ ਜਿਹੜਾ ਹਿਮਾਯੂ ਸੀ ਉਹ ਜਦੋਂ ਹਾਰ ਗਿਆ ਸੀ, ਤਾਂ ਉਸ ਤੋਂ ਬਾਅਦ ਉਹ ਭਾਰਤ ਨੂੰ ਛੱਡ ਕੇ ਬਾਹਰ ਨਿਕਲ ਗਿਆ ਸੀ ਭਾਰਤ ਤੋਂ। ਤਾਂ ਜਿਹੜਾ ਅਮਰਕੋਟ ਦਾ ਇੱਕ ਰਾਜਾ ਸੀ ਰਾਣਾ ਵੈਰੀਸਾਲ, ਅਮਰਕੋਟ ਦਾ ਇੱਕ ਰਾਜਾ ਸੀ ਰਾਜਾ ਵੈਰੀਸਾਲ, ਉੱਥੋਂ ਦੇ ਰਾਜੇ ਕੋਲ ਜਾ ਕੇ ਇਹਨੇ ਕੀ ਕੀਤੀ ਸੀ? ਸ਼ਰਨ ਲਈ ਸੀ। ਭਾਵ ਕਿ ਉੱਥੋਂ ਦੇ ਰਾਜੇ ਕੋਲ ਜਾ ਕੇ ਕੀ ਕੀਤਾ ਸੀ ਇਸਨੇ? ਸ਼ਰਨ ਲਈ ਸੀ, ਲੁਕਿਆ ਸੀ। ਠੀਕ ਹੈ ਜੀ। ਤਾਂ ਉੱਥੇ ਇਹ ਜਿਹੜੀ ਲਿਖਿਆ ਮਿਲਦਾ ਗਾ ਕਿ ਜਿਹੜੀ ਹਮੀਦਾ ਬਾਨੋ ਆ, ਇਸਨੇ ਉੱਥੇ ਹੀ ਹਮੀਦਾ ਬਾਨੋ ਦੇ ਨਾਲ ਵਿਆਹ ਕਰਵਾਇਆ ਸੀ। ਉਸੇ ਰਾਜੇ ਦੇ, ਜਿਹੜਾ ਅਮਰਕੋਟ ਦਾ ਰਾਜਾ ਵੈਰੀਸਾਲ ਹੈ, ਉਹਦੇ ਰਾਜ ਦੇ ਵਿੱਚ ਜਾਂ ਮਹਿਲ ਦੇ ਵਿੱਚ ਇੱਕ ਕੀ ਸੀਗੀ? ਮਸਜਿਦ ਬਣੀ ਹੋਈ ਸੀ। ਤਾਂ ਉਸੇ ਮਸਜਿਦ ਦਾ ਜਿਹੜਾ ਕਾਜੀ ਸੀ, ਜਾਂ ਆਪਾਂ ਕੀ ਕਹਿੰਦੇ ਉਹਨਾਂ ਨੂੰ, ਜਿਹੜੇ ਹੁੰਦੇ ਨੇ ਮੌਲਵੀ, ਹੈ ਨਾ, ਉਹ ਮੌਲਵੀ ਦੀ ਪੁੱਤਰੀ ਸੀ ਇਹ ਹਮੀਦਾ ਬਾਨੋ। ਉਸ ਮੌਲਵੀ ਦੀ ਪੁੱਤਰੀ ਸੀ ਹਮੀਦਾ ਬਾਨੋ ਤੇ ਉਸ ਦੀ ਉਮਰ ਉਸ ਵਕਤ ਕਿੰਨੀ ਸੀ? 13 ਸਾਲ ਦੀ ਸੀ। ਤੇ ਹਿਮਾਯੂ ਦੀ ਉਮਰ ਕਿੰਨੀ ਸੀ? 36 ਸਾਲ ਦੀ। ਤਾਂ ਹਿਮਾਯੂ ਨੇ ਕੀ ਕੀਤਾ ਸੀਗਾ? ਹਿਮਾਯੂ ਨੇ 13 ਸਾਲ ਦੀ ਹਮੀਦਾ ਬਾਨੋ ਨਾਲ ਕੀ ਕਰਾਇਆ ਸੀਗਾ? ਨਿਕਾਹ ਕਰਵਾਇਆ ਸੀ। ਤੇ ਉਸੇ ਹਮੀਦਾ ਬਾਨੋ ਦੀ ਹੀ ਸੰਤਾਨ ਹੈ ਅਕਬਰ। ਠੀਕ ਹੈ ਜੀ, ਇਸ ਗੱਲ ਨੂੰ ਯਾਦ ਰੱਖਣਾ। ਤਾਂ ਜਿਹੜੀ ਇਹਦੀ ਪੱਧਤੀ ਸੀਗੀ ਇਹਦੇ ਮਕਬਰੇ ਦੀ, ਹੁਣ ਦੇਖੋ ਲਾਲ ਬਲੂਆ ਪੱਥਰ ਤੋਂ ਬਣਿਆ ਹੋਇਆ ਸੀ ਤੇ ਹਮੀਦਾ ਬਾਨੋ ਨੂੰ ਦਿੱਲੀ ਦੇ ਵਿੱਚ ਬਣਾਇਆ ਸੀਗਾ। ਤੇ ਜਿਹੜੀ ਇਹਦੀ ਪੱਧਤੀ ਹੈਗੀ, ਇਹਦਾ ਨਿਰਮਾਣ ਸੀ ਚਾਰ ਬਾਗ ਪੱਧਤੀ ਲਈ ਨਿਰਮਾਣ ਦੇ ਵਿੱਚ ਲਈ ਸੀ। ਜਿਹੜੀ ਇਹਦੀ ਪੱਧਤੀ ਹੈ, ਚਾਰ ਬਾਗ ਪੱਧਤੀ ਲਈ ਸੀ ਨਿਰਮਾਣ ਦੇ ਵਿੱਚ ਅਤੇ ਦੂਹਰਾ ਗੁੰਬਦ ਹੈ ਇਹਦੇ ਉੱਪਰ।
ਇਸ ਦੇ ਜਿਹੜਾ ਗੁੰਬਦ ਬਣਿਆ ਹੋਇਆ ਹੈਗਾ ਹਿਮਾਯੂ ਦੇ ਮਕਬਰੇ ਉੱਪਰ, ਦੂਹਰਾ ਗੁੰਬਦ ਹੈ, ਯਾਦ ਰੱਖਣਾ ਇਸ ਗੱਲ ਨੂੰ। ਤੇ ਇਸ ਤੋਂ ਅੱਗੇ ਦੇਖੋ, ਇਸ ਤੋਂ ਪਹਿਲਾਂ ਕਹਿੰਦੇ ਕਿਸੇ ਕਵੀ ਦੇ ਮਕਬਰੇ ਤੇ ਇਹ ਪੱਧਤੀ ਨਹੀਂ ਵਰਤੀ ਗਈ। ਇਸ ਤੋਂ ਪਹਿਲਾਂ ਕਿਸੇ ਵੀ ਕਵੀ ਦੇ ਜਿਹੜੇ ਮੁਗਲ ਦੇ ਮਕਬਰੇ ਉੱਪਰ ਇਹ ਪੱਧਤੀ ਨਹੀਂ ਵਰਤੀ ਗਈ। ਇਹ ਸਰਬ ਸ਼੍ਰੇਸ਼ਠ ਮਕਬਰਾ ਹੈਗਾ ਅਤੇ ਮੁਗਲ ਕਾਲ ਦੇ ਵਿੱਚ ਸਭ ਤੋਂ ਜ਼ਿਆਦਾ ਸਰਬ ਸ਼੍ਰੇਸ਼ਠ ਹੈ। ਇੱਥੋਂ ਤੱਕ ਕਿਹਾ ਜਾਂਦਾ ਕਿ ਇਹਨੂੰ ਜਿਹੜਾ ਤਾਜ ਮਹਿਲ ਹੈ ਨਾ, ਉਹਦੇ ਬਰਾਬਰ ਦਾ ਦਰਜਾ ਦਿੱਤਾ ਜਾਂਦਾ ਕਿ ਇਸ ਦੇ ਮਕਬਰੇ ਨੂੰ। ਕਿਸ ਦੇ ਨੂੰ? ਹਿਮਾਯੂ ਦੇ ਨੂੰ। ਵਾਸਤੂਕਾਰ ਕਿਹੜਾ ਸੀ ਇਹਦਾ ਮਕਬਰੇ ਦਾ? ਮਿਰਜ਼ਾ ਗਿਆਸ ਬੇਗ ਨੇ ਡਿਜ਼ਾਈਨ ਕੀਤਾ ਸੀ। ਮਿਰਜ਼ਾ ਗਿਆਸ ਬੇਗ ਨੇ ਹਿਮਾਯੂ ਦਾ ਮਕਬਰਾ ਸੀ ਜੋ ਡਿਜ਼ਾਈਨ ਕੀਤਾ ਸੀ, ਠੀਕ ਹੈ ਜੀ। ਉਸ ਤੋਂ ਅੱਗੇ ਦੇਖੋ, ਹਿਮਾਯੂ ਦੇ ਮਕਬਰੇ ਵਿੱਚ ਕਹਿੰਦੇ ਸਭ ਤੋਂ ਜ਼ਿਆਦਾ ਮੁਗਲਾਂ ਨੂੰ ਦਫਨਾਇਆ ਗਿਆ। ਇਹਦਾ ਜਿਹੜਾ ਮਕਬਰਾ ਸੀ ਹਿਮਾਯੂ ਦਾ, ਇਸ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਮੁਗਲਾਂ ਨੂੰ ਦਫਨਾਇਆ ਗਿਆ ਹੈ, ਠੀਕ ਹੈ ਜੀ। ਉਸ ਤੋਂ ਇਲਾਵਾ ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਜਹਾਂਗੀਰ ਦੀ। ਜਹਾਂਗੀਰ ਦਾ ਜਿਹੜਾ ਕਾਰਜਕਾਲ ਮੰਨਿਆ ਜਾਂਦਾ, ਉਹ ਮੰਨਿਆ ਜਾਂਦਾ 1605 ਤੋਂ ਲੈ ਕੇ 1627 ਤੱਕ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ, ਇਹ ਅਕਬਰ ਦਾ ਬੇਟਾ ਸੀ, ਜਿਸ ਨੂੰ ਸਲੀਮ ਦੇ ਨਾਮ ਤੋਂ ਵੀ ਜਾਣਿਆ ਜਾਂਦਾ, ਠੀਕ ਹੈ। ਹੁਣ ਦੇਖੋ, ਅਕਬਰ ਦਾ ਜਿਹੜਾ ਮਕਬਰਾ ਸੀ ਉਹ ਸਿਕੰਦਰਾਬਾਦ ਦੇ ਵਿੱਚ ਅਕਬਰ ਨੇ ਖੁਦ ਡਿਜ਼ਾਈਨ ਕੀਤਾ ਸੀ, ਪਰ ਉਹ ਇਸ ਨੂੰ ਪੂਰਾ ਨਹੀਂ ਕਰਵਾ ਸਕੇ ਸੀ। ਹੁਣ ਗੱਲ ਸੁਣੋ, ਜਿਹੜਾ ਅਕਬਰ ਦਾ ਮਕਬਰਾ ਸੀ ਉਹਨੇ ਖੁਦ ਡਿਜ਼ਾਈਨ ਕੀਤਾ ਸੀ ਤੇ ਉਸਨੂੰ ਇਹ ਸੀ ਕਿ ਮੇਰੇ ਜਿਉਂਦੇ ਜਿਉਂਦੇ ਰਹਿੰਦੇ ਹੀ ਜਿਹੜਾ ਮੇਰਾ ਮਕਬਰਾ ਉਹ ਤਿਆਰ ਹੋ ਜੇ। ਪਰ ਕੀ ਸੀ, ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ ਕਿ ਉਸਦੀ ਡੈਥ ਹੋ ਗਈ ਸੀ ਤੇ ਉਸ ਤੋਂ ਬਾਅਦ ਜਿਹੜਾ ਇਹ ਮਕਬਰਾ ਸੀ ਇਹ ਪੂਰਾ ਜਹਾਂਗੀਰ ਨੇ ਕਰਵਾਇਆ ਸੀ, ਠੀਕ ਹੈ। ਤੇ ਇੱਕ ਗੱਲ ਹੋਰ ਨੋਟ ਰੱਖਣੀ, ਜਿਹੜਾ ਅਕਬਰ ਦਾ ਮਕਬਰਾ ਹੈਗਾ ਉਹ ਪਹਿਲਾ ਅਜਿਹਾ ਮਕਬਰਾ ਜਿਸ ਦੇ ਉੱਪਰ ਗੁੰਬਦ ਨਹੀਂ ਹੈਗਾ, ਠੀਕ ਹੈ। ਉਸ ਤੋਂ ਇਲਾਵਾ ਦੇਖੋ, ਹੁਣ ਇੱਥੇ ਇੱਕ ਗੱਲ ਨੋਟ ਕਰਨ ਵਾਲੀ ਹੈ, ਨੂਰ ਜਹਾਨ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ, ਜੋ ਕੀ ਸੀ ਜਹਾਂਗੀਰ ਦੇ ਘਰ ਵਾਲੀ ਸੀ ਤੇ ਸਭ ਤੋਂ ਜ਼ਿਆਦਾ ਕੀ ਮੰਨੀ ਜਾਂਦੀ, ਬੁੱਧੀਮਾਨ ਔਰਤ ਮੰਨੀ ਜਾਂਦੀ ਕਿ ਜਦੋਂ ਇੱਕ ਟਾਈਮ ਦੇ ਵਿੱਚ ਜਿਹੜਾ ਜਹਾਂਗੀਰ ਸੀ ਬਿਮਾਰ ਹੋ ਗਿਆ ਸੀ, ਕਾਫੀ ਸਮਾਂ ਇਹਨੇ ਕਾਰਜਕਾਲ ਦਾ ਜਿਹੜਾ ਕੰਮ ਨਹੀਂ ਸੰਭਾਲਿਆ ਸੀ, ਤਾਂ ਨੂਰ ਜਹਾਂ ਦੇ ਵੱਲੋਂ ਕੀ ਕੀਤਾ ਗਿਆ ਸੀਗਾ, ਸਾਰਾ ਹੀ ਕੀ ਜਿਹੜਾ ਕਾਰਜਕਾਲ ਸੀ ਸੰਭਾਲਿਆ ਗਿਆ ਸੀ ਉਹ, ਤੇ ਉਹਨੇ ਸਿੱਕੇ ਵੀ ਚਲਾਏ ਸੀ ਆਪਣੇ ਤੇ ਜਹਾਂਗੀਰ ਦੇ ਨਾਮ ਦੀ। ਹੁਣ ਦੇਖੋ, ਐਸਤਾ ਦੌਲਾ ਸੀ ਜੋ ਉਹ ਨੂਰ ਜਹਾਂ ਦਾ ਪਿਤਾ ਸੀ, ਗੱਲ ਨੂੰ ਯਾਦ ਰੱਖਣਾ। ਹੁਣ ਐਸਤਾ ਦੌਲਾ ਦਾ ਜਿਹੜਾ ਮਕਬਰਾ ਸੀ ਉਹ ਵੀ ਬਣਾਇਆ ਗਿਆ ਸੀਗਾ। ਹੁਣ ਦੇਖੋ, ਜਿਹੜਾ ਇਹਦਾ ਅਸਲ ਨਾਮ ਸੀ ਨਾ ਨੂਰ ਜਹਾਂ ਦੇ ਪਿਤਾ ਦਾ, ਉਹ ਗਿਆਸ ਬੇਗ ਸੀ, ਗਿਆਸ ਬੇਗ ਇਸ ਦਾ ਸਹੀ ਨਾਮ ਸੀ। ਪਰ ਜਿਹੜੀ ਐਸਤਾ ਦੌਲਾ ਉਹ ਇਸ ਨੂੰ ਇੱਕ ਪਦਵੀ ਮਿਲੀ ਹੋਈ ਸੀ। ਗੱਲ ਨੂੰ ਧਿਆਨ ਨਾਲ ਸੁਣਨਾ, ਐਸਤਾ ਦੌਲਾ ਇਸ ਨੂੰ ਜਹਾਂਗੀਰ ਦੇ ਵੱਲੋਂ ਇੱਕ ਪਦਵੀ ਮਿਲੀ ਹੋਈ ਸੀ, ਕਿਉਂਕਿ ਨੂਰ ਜਹਾਂ ਦਾ ਪਿਤਾ ਸੀ, ਸਭ ਤੋਂ ਜ਼ਿਆਦਾ ਇਸ ਦੇ ਨੇੜੇ ਸੀਗਾ। ਸਹੀ ਨਾਮ ਕੀ ਸੀਗਾ? ਗਿਆਸ ਬੇਗ। ਹੁਣ ਦੇਖੋ, ਸਫੈਦ ਸੰਗਮਰਮਰ ਤੋਂ ਬਣਿਆ ਹੋਇਆ ਇਹਦਾ ਮਕਬਰਾ ਹੈਗਾ, ਕਿਸ ਦਾ? ਗਿਆਸ ਬੇਗ ਦਾ, ਤੇ ਪਿਤਰੂ ਦੁਰਾ ਈਰਾਨੀ ਪੱਧਤੀ ਤੋਂ ਬਣਿਆ ਹੋਇਆ ਹੈ, ਪਿਤਰੂ ਦੁਰਾ ਈਰਾਨੀ ਪੱਧਤੀ ਤੋਂ ਬਣਿਆ ਹੋਇਆ ਸੀ, ਠੀਕ ਹੈ ਜੀ। ਉਸ ਤੋਂ ਇਲਾਵਾ ਦੇਖੋ, ਜਹਾਂਗੀਰ ਦਾ ਮਕਬਰਾ ਲਾਹੌਰ ਵਿੱਚ ਰਾਵੀ ਨਦੀ ਦੇ ਕਿਨਾਰੇ ਸ਼ਾਹਦਰਾ ਨਾਮਕ ਥਾਂ ਤੇ ਜਿਹੜਾ ਨੂਰ ਜਹਾਂ ਇਹਦਾ ਪੂਰਾ ਨਿਰਮਾਣ ਕਰਵਾਉਂਦੀ ਹੈਗੀ। ਭਾਵ ਕਿ ਦੇਖੋ, ਜਿਹੜਾ ਜਹਾਂਗੀਰ ਸੀ ਉਹਨੂੰ ਵੀ ਇਹ ਆਪਣੇ ਪਿਤਾ ਦੀ ਤਰ੍ਹਾਂ ਹੀ ਹੋਇਆ ਕਿ ਜਿਹੜਾ ਉਹਦਾ ਮਕਬਰਾ ਸੀ ਉਹ ਵੀ ਕੀ ਹੋਇਆ, ਉਹਦੇ ਜਿਉਂਦਾ ਰਹਿੰਦੇ ਦਾ ਨਿਰਮਾਣ ਕਾਰਜ ਸਟਾਰਟ ਹੋ ਗਿਆ ਸੀ, ਪਰ ਜਦੋਂ ਉਸਦੀ ਮੌਤ ਹੋ ਜਾਂਦੀ, ਉਸ ਤੋਂ ਬਾਅਦ ਪੂਰਾ ਕੌਣ ਕਰਵਾਉਂਦਾ? ਨੂਰ ਜਹਾਂ ਨੇ ਪੂਰਾ ਕਰਵਾਇਆ ਸੀਗਾ, ਠੀਕ ਹੈ, ਲਾਹੌਰ ਵਿੱਚ ਰਾਵੀ ਨਦੀ ਦੇ ਕਿਨਾਰੇ ਤੇ, ਠੀਕ ਹੈ ਜੀ। ਲਾਹੌਰ ਦੇ ਵਿੱਚ ਸ਼ਾਲੀਮਾਰ ਬਾਗ ਦਾ ਨਿਰਮਾਣ ਸ਼ੁਰੂ ਕਰਵਾਇਆ, ਪਰ ਪੂਰਾ ਨਹੀਂ ਕਰਵਾ ਸਕੇ ਸੀ। ਇੱਕ ਹੋਰ ਸੀ ਦੇਖੋ, ਲਾਹੌਰ ਦੇ ਵਿੱਚ ਸ਼ਾਲੀਮਾਰ ਬਾਗ ਸੀ ਜੋ, ਉਹਦਾ ਨਿਰਮਾਣ ਕਾਰਜ ਵੀ ਕਿਸ ਨੇ ਸ਼ੁਰੂ ਕਰਵਾਇਆ ਸੀ? ਜਹਾਂਗੀਰ ਨੇ, ਪਰ ਪੂਰਾ ਨਹੀਂ ਕਰਵਾ ਸਕਿਆ ਸੀ, ਠੀਕ ਹੈ ਜੀ। ਅੱਗੇ ਦੇਖੋ, ਜਹਾਂਗੀਰ ਕਹਿੰਦੇ ਚਿੱਤਰਕਲਾ ਵਿੱਚ ਰੁਚੀ ਰੱਖਦਾ ਸੀ। ਹੁਣ ਇੱਥੇ ਸਭ ਤੋਂ ਜ਼ਿਆਦਾ ਜਿਹੜੀ ਮੇਨ ਗੱਲ ਇਹ ਹੈਗੀ ਕਿ ਜਹਾਂਗੀਰ ਦੀ ਰੁਚੀ ਤਾਂ ਹੈਗੀ ਸੀ ਭਵਨ ਨਿਰਮਾਣ ਕਲਾ ਦੇ ਵਿੱਚ ਤੇ, ਪਰ ਸਭ ਤੋਂ ਜ਼ਿਆਦਾ ਜਿਹੜੀ ਰੁਚੀ ਸੀ ਉਹ ਕਿਸ ਚੀਜ਼ ਦੇ ਵਿੱਚ ਸੀ? ਚਿੱਤਰਕਾਰੀ ਦੇ ਵਿੱਚ ਰੱਖਦਾ ਸੀ ਉਹ। ਚਿੱਤਰਕਾਰੀ ਦੇ ਵਿੱਚ ਉਸਦੀ ਰੁਚੀ ਸਭ ਤੋਂ ਜ਼ਿਆਦਾ ਸੀ। ਉਸਨੇ ਜ਼ਿਆਦਾਤਰ ਚਿੱਤਰ ਆਪਣੇ ਬਣਾਏ, ਆਪਣੇ ਤੇ ਨੂਰ ਜਹਾਂ ਦੇ ਨਾਲ ਬਣਾਏ, ਤੇ ਇਸ ਤੋਂ ਇਲਾਵਾ ਉਸਨੇ ਬੋਡੋ ਨਾਮਕ ਇੱਕ ਪੰਛੀ ਹੈ ਜਿਹਦੇ ਬਹੁਤ ਸਾਰੇ ਚਿੱਤਰ ਖੁਦ ਵੀ ਬਣਾਏ ਅਤੇ ਦੂਸਰੇ ਜਿਹੜੇ ਚਿੱਤਰਕਾਰਾਂ ਤੋਂ ਵੀ ਬਣਾਏ। ਇਹ ਨਿਆਂ ਤੇ ਚਿੱਤਰਕਾਰੀ ਦੇ ਵਜੋਂ ਜਾਣਿਆ ਜਾਂਦਾ ਹੈ। ਕੌਣ? ਜਹਾਂਗੀਰ। ਬੋਡੋ ਇੱਕ ਛੋਟਾ ਜਿਹਾ ਪੰਛੀ ਹੁੰਦਾ ਜੋ ਉਸਨੂੰ ਬਹੁਤ ਜ਼ਿਆਦਾ ਪਸੰਦ ਸੀ। ਤੇ ਇਸ ਤੋਂ ਇਲਾਵਾ ਇਹਦੇ ਕਹਿੰਦੇ ਕਾਰਜਕਾਲ ਦੇ ਵਿੱਚ ਨਾ, ਜਦੋਂ ਇਹ ਰਾਜ ਕਰਦਾ ਸੀ, ਉਸ ਸਮੇਂ ਇਹ ਦੂਰੋਂ ਦੂਰੋਂ ਜਿਹੜੇ ਚਿੱਤਰਕਾਰ ਸੀ ਉਹਨਾਂ ਨੂੰ ਬੁਲਾ ਕੇ ਰੱਖਦਾ ਸੀਗਾ। ਇਹਦੇ ਸਮੇਂ ਦੇ ਵਿੱਚ ਚਿੱਤਰਕਾਰਾਂ ਦੀ ਬਹੁਤ ਹੀ ਜ਼ਿਆਦਾ ਜਿਹੜੀ ਰਿਸਪੈਕਟ ਸੀ ਉਹ ਕੀਤੀ ਜਾਂਦੀ ਸੀ। ਸੋ thank you ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੱਜ ਜਿਹੜੇ ਆਪਾਂ ਤਿੰਨ ਮੁਗਲ ਸੀ ਉਹਨਾਂ ਬਾਰੇ ਕੀਤਾ, ਬਾਬਰ, ਹਿਮਾਯੂ ਤੇ ਜਹਾਂਗੀਰ। ਜਿਹੜੇ ਹੁਣ ਆਪਣੇ ਬਚੇ ਕੱਲ੍ਹ ਸ਼ਾਹਜਹਾਂ ਤੇ ਔਰੰਗਜ਼ੇਬ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਰਾਂਗੇ। ਸੋ thank you, ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਜੇਕਰ ਤੁਸੀਂ ਹਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀ ਨੈਕਸਟ ਵੀਡੀਓ ਜੋ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਹੁਣ ਇਸ ਤੋਂ ਬਾਅਦ ਜਿਹੜੀ ਡੇਲੀ ਨਾ ਤੁਹਾਨੂੰ ਇੱਕ ਵੀਡੀਓ ਹਿਸਟਰੀ ਦੀ ਡੇਲੀ ਮਿਲਿਆ ਕਰੂਗੀ। ਇਸ ਤੋਂ ਬਾਅਦ ਆਪਾਂ ਹਿਸਟਰੀ ਦੇ ਕੰਮ ਨੂੰ ਥੋੜ੍ਹਾ ਹੋਰ ਤੇਜ਼ ਕਰਾਂਗੇ ਕਿ ਜਿਹੜਾ ਮਾਸਟਰ ਕੇਡਰ ਦਾ ਐਗਜ਼ਾਮ ਹੋਣ ਵਾਲਾ ਜਾਂ ਸੀਟੈਟ ਦਾ ਐਗਜ਼ਾਮ ਹੋਣ ਵਾਲਾ ਹੈ ਨਾ, ਉਸ ਦੇ ਵਾਸਤੇ ਆਪਾਂ ਜਿਹੜੀ ਪ੍ਰੋਪਰ ਤਿਆਰੀ ਉਹ ਚੈਨਲ ਦੇ ਉੱਪਰ ਕਰਵਾਈ ਜਾਵੇਗੀ। So thank you.